ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਸੋਂ ਤੋਂ ਦਾਸ ਆਪ ਜੀ ਦੇ ਨਾਲ ਮੌਨ ਵਰਤ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ ਹੈ। ਅੱਜ ਤੀਸਰਾ ਦਿਨ ਹੈ, ਜਿਹਦੇ ਵਿੱਚ ਅੱਜ ਜਿਹੜਾ ਭਾਗ ਅਸੀਂ ਸਮਝਾਂਗੇ ਕਿ ਕੀ ਜੋ ਮੌਨ ਵਰਤ ਰੱਖਦੇ ਨੇ ਉਹਨਾਂ ਦੀ ਕੋਈ ਆਤਮਿਕ ਅਵਸਥਾ ਉੱਚੀ ਹੋ ਜਾਂਦੀ ਹੈ, ਜਾਂ ਇੰਝ ਕਹਿ ਲਈਏ ਜੋ ਮੌਨ ਵਰਤ ਰੱਖਦੇ ਨੇ ਉਹਨਾਂ ਦੀ ਕੀ ਅਵਸਥਾ ਹੁੰਦੀ ਹੈ। ਗੁਰਬਾਣੀ ਰਾਹੀਂ ਸਮਝਣਾ ਅਸੀਂ, ਕਿਉਂਕਿ ਸਾਡਾ ਆਧਾਰ ਜਿਹੜਾ ਹੈ ਗੁਰਬਾਣੀ ਹੈ। ਪਿਛਲੇ ਭਾਗ ਦੇ ਵਿੱਚ ਇਹ ਸਮਝ ਚੁੱਕੇ ਹਾਂ ਵੀ ਸਤਿਗੁਰੂ ਨੇ, ਗੁਰਬਾਣੀ ਨੇ ਇੱਕ ਮੌਨ ਵਰਤ ਨੂੰ ਮਾਨਤਾ ਨਹੀਂ ਦਿੱਤੀ। ਅੱਜ ਦਾ ਪਹਿਲਾ ਪ੍ਰਮਾਣ ਜੋ ਮੈਂ ਆਪ ਜੀ ਨਾਲ ਸਾਂਝਾ ਕਰਨ ਲੱਗਾ, ਗੁਰੂ ਨਾਨਕ ਸਾਹਿਬ ਦਾ ਉਚਾਰਨ ਕੀਤਾ ਹੋਇਆ ਜਪ ਬਾਣੀ ਦੇ ਵਿੱਚ। ਔਰ ਜੇ ਮੈਂ ਕਹਾਂ ਕਿ ਜਪ ਬਾਣੀ ਦੀ ਸ਼ੁਰੂਆਤ ਇੱਥੋਂ ਹੁੰਦੀ ਹੈ, ਸ਼ਲੋਕ ਤੋਂ ਬਾਅਦ ਪਹਿਲੀ ਗੱਲ ਤਾਂ ਇੱਥੋਂ ਹੀ ਸ਼ੁਰੂ ਹੁੰਦੀ ਹੈ, ਚੁੱਪੈ ਚੁੱਪ ਨਾ ਹੋਵਈ ਜੇ ਲਾਇ ਰਹਾ ਲਿਵ ਤਾਰ। ਪਹਿਲੇ ਪੌੜੀ ਦੇ ਵਿੱਚ ਹੀ ਆ ਜਾਂਦਾ ਹੈ। ਅਸਲ ਦੇ ਵਿੱਚ ਠਹਿਰਾਉਣਾ ਤੇ ਮਨ ਨੂੰ ਹੈ, ਔਰ ਸਤਿਗੁਰਾਂ ਨੇ ਇੱਕ ਫੈਸਲਾ ਦੇ ਦਿੱਤਾ ਹੈ ਕਿ ਭਾਵੇਂ ਤੂੰ ਜਿਵੇਂ ਨਹੀਂ ਮਰਜ਼ੀ ਸਮਾਧੀ ਲਾ ਕੇ ਬਹਿ ਜਾ, ਚੁੱਪ ਕਰਕੇ ਬਹਿ ਜਾ, ਮਨ ਨੇ ਸ਼ਾਂਤ ਨਹੀਂ ਹੋਣਾ, ਮਨ ਨੇ ਤਾਂ ਭਟਕਦੇ ਰਹਿਣਾ, ਮਨ ਦੇ ਵਿੱਚ ਤਾਂ ਵਿਚਾਰਾਂ ਚੱਲਦੀਆਂ ਰਹਿਣੀਆਂ ਨੇ, ਕਿਉਂਕਿ ਮਨ ਦੇ ਵਿੱਚ ਦੁਬਿਧਾ ਇਹਦੀ ਭਟਕਣਾ ਬਣੀ ਰਹਿਣੀ ਹੈ। ਫਿਰ ਕੀ ਫਾਇਦਾ ਚੁੱਪ ਕਰਕੇ ਬਹਿਣ ਦਾ, ਕਾਹਦੇ ਵਾਸਤੇ ਮੌਨ ਵਰਤ ਧਰ ਰਿਹਾ। ਇਸੇ ਤਰ੍ਹਾਂ ਸਤਿਗੁਰੂ ਦੂਜਾ ਪ੍ਰਮਾਣ ਜਿਹੜਾ ਇਹ ਵੀ ਗੁਰੂ ਨਾਨਕ ਸਾਹਿਬ ਜੀ ਦਾ ਹੀ ਉਚਾਰਨ ਕੀਤਾ ਹੋਇਆ, ਇੱਥੇ ਬਖਸ਼ਿਸ਼ ਕਰਦੇ ਨੇ, ਮੌਨ ਵਿਗੂਤਾ ਕਿਉ ਜਾਗਿਆ ਗੁਰ ਬਿਨ ਸੂਤਾ। ਅਸਲ ਦੇ ਵਿੱਚ ਤੇ ਇਹ ਮਨ ਸੁੱਤਾ ਹੋਇਆ, ਆਪਣਾ ਮੂਲ ਨਹੀਂ ਪਛਾਣ ਰਿਹਾ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਸੁੱਤੇ ਹੋਏ ਨੂੰ ਕਿਵੇਂ ਪਛਾਣ ਹੋ ਜਾਏਗੀ? ਵਿਕਾਰਾਂ ਦੇ ਵਿੱਚ ਗਲਤਾਨ ਹੋਇਆ ਸੁੱਤਾ ਪਿਆ। ਜਗਾਉਣਾ ਇਸ ਮਨ ਨੂੰ, ਔਰ ਗੁਰੂ ਤੋਂ ਬਗੈਰ ਨਹੀਂ ਜਾਗ ਸਕਦਾ। ਇਹ ਭਰਮ ਪਾਲ ਕੇ ਬਹਿ ਗਿਆ ਕਿ ਮੈਂ ਮੌਨ ਵਰਤ ਰੱਖ ਕੇ ਬਹਿ ਜਾਵਾਂਗਾ ਤੇ ਮੇਰਾ ਜੀਵਨ ਸਫਲ ਹੋ ਜਾਏਗਾ। ਮਨ ਦੀ ਭਟਕਣਾ ਤਾਂ ਬਣੀ ਰਹੇਗੀ, ਮਨ ਦੇ ਵਿੱਚ ਵਿਕਾਰ ਤਾਂ ਚੱਲਦੇ ਰਹਿਣਗੇ, ਵਿਕਾਰਾਂ ਦਾ ਭਾਰ ਤਾਂ ਬਣਿਆ ਰਹੇਗਾ, ਔਰ ਉਸ ਗਫਲਤ ਦੀ ਨੀਂਦ ਦੇ ਵਿੱਚ ਮਨ ਸੁੱਤਾ ਹੀ ਰਹੇਗਾ।
ਜੇ ਤੇਰੇ ਮੌਨ ਰੱਖਣ ਦੇ ਨਾਲ ਮਨ ਜਾਗਦਾ ਹੁੰਦਾ, ਫਿਰ ਤਾਂ ਅਸੀਂ ਸਮਝਦੇ ਵੀ ਕੋਈ ਧਰਮ ਦਾ ਕੰਮ ਹੋ ਰਿਹਾ। ਉਹ ਤਾਂ ਸਿਰਫ ਜ਼ੁਬਾਨ ਚੁੱਪ ਹੋਈ ਹੈ। ਇਸੇ ਕਰਕੇ ਸਤਿਗੁਰੂ ਨੇ ਫੈਸਲਾ ਦੇ ਦਿੱਤਾ ਨਾ, ਮੌਨ ਵਿਗੂਤਾ, ਵਿਗੂਤਾ ਭਟਕਿਆ ਹੋਇਆ ਰਾਹ ਤੋਂ, ਮੌਨ ਰੱਖ ਕੇ ਬਹਿ ਗਿਆ। ਜੇ ਤੂੰ ਮਨ ਨੂੰ ਜਗਾਉਣਾ ਚਾਹੁੰਦਾ ਤਾਂ ਗੁਰੂ ਦੀ ਸਿੱਖਿਆ ਲੈ, ਇਹ ਮੌਨ ਧਾਰਨ ਕਰਕੇ ਬਹਿਣ ਦਾ ਕੋਈ ਲਾਭ ਨਹੀਂ। ਅੱਜ ਦਾ ਤੀਸਰਾ ਪ੍ਰਮਾਣ ਗੁਰੂ ਅਰਜਨ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ, ਜਿੱਥੇ ਪੰਜਵੇਂ ਨਾਨਕ ਬਖਸ਼ਿਸ਼ ਕਰਦੇ ਸਾਨੂੰ ਸਮਝਾਉਂਦੇ ਨੇ, ਮੋਨੀ ਹੋਏ ਬੈਠਾ ਇਕਾਂਤੀ, ਹਿਰਦੈ ਕਲਪਨ ਗਾਠਾ। ਜਿੰਨੇ ਪ੍ਰਮਾਣ ਮਰਜ਼ੀ ਲੈ ਲਈਏ ਗੁਰਬਾਣੀ ਦੇ, ਇੱਕ ਰਸ ਹੈ, ਇੱਕੋ ਹੀ ਸਿਧਾਂਤ ਪ੍ਰਗਟ ਹੋ ਰਿਹਾ। ਉਹਨੇ ਮੌਨ ਦੇ ਬਾਰੇ ਜਿੰਨੇ ਆਪਾਂ ਪ੍ਰਮਾਣ ਲੈ ਰਹੇ ਹਾਂ, ਇੱਕ ਗੱਲ ਜਿਹੜੀ ਹੈ ਬਾਰ-ਬਾਰ ਦ੍ਰਿੜ ਕਰਾ ਰਹੀ ਹੈ ਕਿ ਅਸਲ ਦੇ ਵਿੱਚ ਸਮੱਸਿਆ ਮਨ ਦੀ ਹੈ। ਤੂੰ ਸਰੀਰਕ ਕਿਰਿਆ ਕਰਕੇ ਬਹਿ ਗਿਆ, ਮੋਨੀ ਹੋਏ ਮੌਨਧਾਰੀ ਬਣ ਕੇ, ਮੌਨ ਰੱਖ ਕੇ ਬੈਠਾ ਇਕਾਂਤੀ। ਜਦ ਕਿਸੇ ਨਾਲ ਗੱਲ ਨਹੀਂ ਕਰਨੀ, ਮੂੰਹ ਬੋਲਣਾ ਨਹੀਂ, ਤੇ ਫਿਰ ਇਕਾਂਤ ਦੇ ਵਿੱਚ ਹੀ ਰਹਿਣਾ ਪਸੰਦ ਹੈ। ਉਂਝ ਵੀ ਐਸੇ ਲੋਕ ਜਿਹੜੇ ਨੇ ਸਮਾਧੀਆਂ ਲਾਉਣ ਦੇ ਵਿੱਚ ਵਿਸ਼ਵਾਸ ਰੱਖਦੇ ਨੇ, ਉਹਦੇ ਵਾਸਤੇ ਇਕਾਂਤ ਚਾਹੀਦਾ ਹੁੰਦਾ। ਲੇਕਿਨ ਅਸਲੀ ਸਮੱਸਿਆ ਤੇ ਮਨ ਦੀ ਹੈ, ਹਿਰਦੇ ਕਲਪਨ ਗਾਂਠਾ। ਮਨ ਦੇ ਵਿੱਚ ਤੇ ਗੰਢ ਵੱਜੀ ਹੋਈ ਹੈ ਦੌੜ ਭੱਜ ਦੀ, ਕਲਪਨਾ ਦੀ। ਪਤਾ ਨਹੀਂ ਕਿੰਨੀਆਂ ਕਲਪਨਾ ਪ੍ਰਗਟ ਹੋ ਰਹੀਆਂ ਨੇ, ਕਿੱਥੇ ਕਿੱਥੇ ਭਟਕ ਰਿਹਾ, ਕਿਸ ਕਿਸ ਸੋਚ ਦੇ ਵਿੱਚ ਗੁਆਚਾ ਹੋਇਆ। ਮਨ ਨਹੀਂ ਸ਼ਾਂਤ ਹੋ ਰਿਹਾ, ਹੋ ਹੀ ਨਹੀਂ ਸਕਦਾ, ਸਿਰਫ ਇਸ ਕਰਕੇ ਵੀ ਚੁੱਪ ਕਰਕੇ ਬਹਿ ਗਿਆ। ਬਲਕਿ ਕਈ ਵਾਰੀ ਦੁਵਿਧਾਵਾਂ ਬਹੁਤ ਵੱਧ ਜਾਂਦੀਆਂ ਨੇ। ਤੁਹਾਡੇ ਸਾਹਮਣੇ ਕੋਈ ਸਮੱਸਿਆ ਆਉਂਦੀ ਹੈ ਜਿਹਨੂੰ ਤੁਸੀਂ ਬੋਲ ਕੇ ਹੱਲ ਕਰ ਸਕਦੇ ਹੋ, ਲੇਕਿਨ ਜੇ ਬੋਲਣਾ ਨਹੀਂ ਤੇ ਕਲਪਦੇ ਰਹਿਣਾ, ਉਹ ਸਮੱਸਿਆ ਹੱਲ ਨਹੀਂ ਹੋਣੀ, ਸਮੱਸਿਆ ਸਗੋਂ ਵੱਧਦੀ ਜਾਣੀ ਹੈ। ਜਿਹੜਾ ਅੱਜ ਦਾ ਚੌਥਾ ਪ੍ਰਮਾਣ ਹੈ ਵੀ ਗੁਰੂ ਅਰਜਨ ਸਾਹਿਬ ਜੀ ਦਾ ਹੀ ਉਚਾਰਨ ਕੀਤਾ ਹੋਇਆ, ਜਿੱਥੇ ਪੰਜਵੇਂ ਨਾਨਕ ਬਖਸ਼ਿਸ਼ ਕਰਦੇ ਨੇ, ਬੋਲੇ ਨਾਹੀ ਹੋਏ ਬੈਠਾ ਮੋਨੀ, ਅੰਤਰ ਕਲਪ ਭਵਾਈਐ ਜੋਨੀ।
ਹੋਏ ਬੈਠਾ ਮੋਨੀ, ਮੌਨ ਧਾਰ ਲਿਆ, ਮੌਨਧਾਰੀ ਬਣ ਕੇ ਬੈਠ ਕੇ ਬੋਲੇ ਨਹੀਂ। ਹੁਣ ਬੋਲਣਾ ਤਾਂ ਹੈ ਨਹੀਂ, ਮੌਨ ਧਾਰਨ ਦਾ ਮਤਲਬ ਹੀ ਹੈ ਬੋਲਣਾ ਨਹੀਂ। ਜਿਹੜਾ ਫੈਸਲਾ ਉੱਪਰ ਤਿੰਨ ਪਰਵਾਨਾਂ 'ਚ ਆਇਆ, ਉਹੀ ਫੈਸਲਾ ਫਿਰ ਆ ਰਿਹਾ ਹੈ। ਅੰਤਰ ਕਲਪ, ਅੰਦਰ ਤੇ ਕਲਪਨਾ ਲੱਗੀ ਹੋਈ ਹੈ। ਉੱਥੇ ਤਾਂ ਪਤਾ ਨਹੀਂ ਕਿੰਨੀਆਂ ਕੁ ਇੱਛਾਵਾਂ ਜਨਮ ਲੈ ਰਹੀਆਂ ਨੇ, ਕਿੰਨੀਆਂ ਕਾਮਨਾਵਾਂ ਜਨਮ ਲੈ ਰਹੀਆਂ ਨੇ, ਜਿਸ ਕਰਕੇ ਭਟਕਣਾ ਹੋ ਰਹੀ ਹੈ। ਹੁਣ ਜਿਹੜੀ ਅੰਦਰ ਕਾਮਨਾਵਾਂ ਜਨਮ ਲੈ ਰਹੀਆਂ ਨੇ, ਕਲਪਨਾਵਾਂ ਜਨਮ ਲੈ ਰਹੀਆਂ ਨੇ, ਉਹਦੀ ਵਜ੍ਹਾ ਕਰਕੇ ਇਸ ਜੀਵਨ 'ਚ ਹੀ ਪਤਾ ਨਹੀਂ ਕਿੰਨੀਆਂ ਜੂਨਾਂ ਭੋਗ ਜਾਂਦਾ ਹੋਈਏ ਜੋਨੀ। ਤੇ ਜੇ ਇਸ ਜੀਵਨ ਦੇ ਵਿੱਚ ਭਟਕਣਾ 'ਚ ਹੀ ਜੀਵਨ ਬਤੀਤ ਹੋ ਗਿਆ, ਇੱਥੇ ਹੀ ਜੂਨਾਂ ਭੁਗਤ ਰਹੇ ਹਾਂ, ਤੇ ਫਿਰ ਮਰਨ ਤੋਂ ਬਾਅਦ ਹੋਰ ਕੀ ਪ੍ਰਾਪਤ ਹੋਣਾ ਹੈ? ਕੁਝ ਹੀ ਪ੍ਰਾਪਤ ਹੋਣਾ ਹੈ। ਉੱਥੇ ਵੀ ਜੂਨਾਂ ਦੀ ਭਟਕਣਾ ਹੀ ਮਿਲੇਗੀ। ਸਤਿਗੁਰੂ ਦੇ ਫੈਸਲੇ ਬੜੇ ਸਪਸ਼ਟ ਨੇ। ਮੈਂ ਸ਼ੁਰੂ ਦੇ ਵਿੱਚ ਇੱਕ ਬੇਨਤੀ ਕੀਤੀ ਸੀ ਕਿ ਕਈ ਕਹਿਣਗੇ ਕਿ ਅਸੀਂ ਸਿੱਖ ਤਾਂ ਮੌਨ ਰੱਖਦੇ ਨਹੀਂ, ਫਿਰ ਇਹ ਕਿਉਂ ਵਿਚਾਰਿਆ ਜਾ ਰਿਹਾ? ਪਰ ਅਸੀਂ ਇਹਨੂੰ ਮਾਨਤਾ ਤੇ ਦਿੰਦੇ ਹਾਂ, ਐਸੇ ਲੋਕਾਂ ਨੂੰ ਧਰਮੀ ਤੇ ਸਮਝਦੇ ਹਾਂ, ਇਹ ਤੇ ਸਮਝਦੇ ਹਾਂ ਧਰਮ ਦਾ ਕੰਮ ਹੈ। ਸਾਡੀ ਮਾਨਸਿਕਤਾ ਦੇ ਵਿੱਚ ਉਹ ਤੇ ਵੜਿਆ ਹੋਇਆ ਨਾ, ਉਹਨੂੰ ਕੱਢਣਾ ਜ਼ਰੂਰੀ ਹੈ। ਜੇ ਉਹ ਨਹੀਂ ਨਿਕਲਿਆ ਤੇ ਫਿਰ ਕਦੀ ਵੀ ਸਾਡੀ ਸੋਚ ਵੀ ਤਾਂ ਬਦਲ ਸਕਦੀ ਹੈ ਨਾ। ਅਸੀਂ ਵੀ ਤਾਂ ਉਸ ਭਰਮ ਜਾਲ 'ਚ ਫਸ ਹੀ ਸਕਦੇ ਹਾਂ ਨਾ, ਕਿ ਗੁਰੂ ਦਾ ਗਿਆਨ ਨਹੀਂ ਪ੍ਰਾਪਤ ਕੀਤਾ ਹੋਇਆ, ਇਹਨੂੰ ਧਰਮ ਦਾ ਕਰਮ ਸਮਝ ਰਹੇ ਹਾਂ। ਅੱਜ ਬਸ ਇਤਨੇ ਕੁ ਵਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।